ਯਾਰ, ਐਨੀ ਬੇਰਹਿਮੀ ਨਾਲ ਕੌਣ ਮਾਰਦਾ ਆ? ਜ਼ਾਲਮਾ ਤੈਨੂੰ ਪਾਪ ਲੱਗੂ ਇੱਕ ਦਿਨ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ, ਤੇ ਲਾਸਟ ਤੱਕ ਜ਼ਰੂਰ ਦੇਖਿਓ।
ਪਲੀਜ਼ ਮਾਰਨਾ ਮਤ, ਪਲੀਜ਼, ਪਲੀਜ਼, ਪਲੀਜ਼।
ਹੂੰ
अब क्या रो रही है, हैं?
ਪਲੀਜ਼।
ਆ ਦੇਖਿਓ।
ये तो तुझे पहले सोचना चाहिए था।
ਹਾਂ।
ਪਲੀਜ਼।
ਓਏ ਹੋਏ ਹੋਏ, ਬਸ ਹੁਣ ਤਾਂ ਗਿਆ ਕੰਮ। ਯਾਰ, ਐਦਾਂ ਦੇ ਲੋਕ ਵੀ ਹੈਗੇ ਨੇ ਦੁਨੀਆ ਤੇ। ਆ ਦੇਖਿਓ ਅੱਗੇ ਹੁਣ।
ਨਹੀਂ, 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 ਪਲੀਜ਼ ਨਹੀਂ,
ਓਏ ਹੋਏ, ਵਿਚਾਰੀ ਕਿੱਦਾਂ ਤੜਪ ਰਹੀ ਆ।
ਪਲੀਜ਼ ਨਹੀਂ, ਪਲੀਜ਼ ਨਹੀਂ ਨਾ, ਪਲੀਜ਼ ਮਾਰਨਾ ਮਤ, ਪਲੀਜ਼, ਪਲੀਜ਼, Please, please.
ਓਏ ਹੋਏ ਹੋਏ, ਆ ਦੇਖਿਓ। ਬਸ ਕਰੋ, ਐਨੇ ਇਮੋਸ਼ਨਲ ਨਾ ਹੋਵੋ। ਦੇਖ ਕਿੱਡੇ ਧਿਆਨ ਨਾਲ ਦੇਖਣ ਡੇ ਦੇ। ਉਹ ਇੰਨੇ ਵੀ ਇਮੋਸ਼ਨਲ ਨਾ ਹੋਇਆ ਕਰੋ। ਆਹੋ।